ਬਾਈ ਜੀ, ਫਰੀਦਕੋਟ ਵਾਸੀਆਂ ਦਾ ਤੇ ਵਿਦੇਸ਼ਾਂ ਵਿੱਚ, ਦੇਸ਼ ਵਿਦੇਸ਼ ਵਿੱਚ ਵੱਸਦੇ ਸਮੂਹ ਸਿੱਖਾਂ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਮੇਰੀ ਫਾਈਨੈਂਸ਼ੀਅਲੀ ਤੇ ਮਤਲਬ ਫਿਜ਼ੀਕਲੀ ਵੀ ਜਿਵੇਂ ਤੁਰ ਫਿਰ ਕੇ ਤੇ ਹਰੇਕ ਤਰ੍ਹਾਂ ਨਾਲ ਮੇਰੀ ਮਦਦ ਕੀਤੀ ਹੈ।
ਆਜੋ ਗੁਰਸੇਵਕ ਭਾਈ।
ਮੈਂ ਉਹ ਸਾਰਿਆਂ ਦਾ ਧੰਨਵਾਦ ਕਰਨਾ ਚਾਹੂੰਗਾ। ਬਹੁਤ ਬਹੁਤ ਧੰਨਵਾਦ ਜੀ ਮੁੰਡਿਆਂ ਨੇ ਬਹੁਤ, ਖਾਸ ਕਰ ਮੁੰਡਿਆਂ ਦਾ ਜਿਨ੍ਹਾਂ ਨੇ ਧੁੱਪ ਦੀ ਗਰਮੀ ਨਹੀਂ ਦੇਖੀ, 45-46 ਡਿਗਰੀ ਟੈਂਪਰੇਚਰ ਦੇ ਵਿੱਚ ਵੀ ਉਹ ਮੋਟਰਸਾਈਕਲ 'ਤੇ ਬਹੁਤ ਘੁੰਮੇ ਆ ਜੀ। ਇਹ ਤਾਂ ਮੈਨੂੰ ਹੀ ਪਤਾ ਬਈ ਉਹ ਮੈਂ ਤਾਂ ਦੇਖਿਆ ਇੰਨੀ ਗਰਮੀ ਦੇ ਵਿੱਚ ਕੋਈ ਪਰਵਾਹ ਨਹੀਂ ਉਹਨਾਂ ਨੂੰ। ਮੈਂ ਦਿਲੋਂ ਧੰਨਵਾਦ ਕਰਦਾ, ਜਦ ਕਿ ਮੈਂ ਇਹ ਸਮਝਦਾ ਵੀ ਧੰਨਵਾਦ ਅੱਖਰ ਬਹੁਤ ਛੋਟਾ ਹੈ ਉਸਦੇ ਅੱਗੇ, ਧੰਨਵਾਦ ਕੋਈ ਮਾਇਨੇ ਨਹੀਂ ਰੱਖਦਾ, ਪਰ ਚਲੋ ਕੋਈ ਨਹੀਂ, ਮੈਂ ਉਹਨਾਂ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ।
ਭਾਈ, ਸਿੱਖ ਪੰਥ ਨਾਲ ਜੁੜੇ ਬਹੁਤ ਵੱਡੇ ਮੁੱਦੇ ਨੇ, ਜਿਨ੍ਹਾਂ ਵਿੱਚ ਬੇਅਦਬੀ ਦੀ ਗੱਲ ਕਰੀਏ, ਸਿੱਖ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੀਏ, ਇਸ ਤੋਂ ਇਲਾਵਾ ਪੰਜਾਬ ਵਿੱਚ ਜਿਹੜਾ ਨਸ਼ੇ ਦਾ ਵੱਡਾ ਮੁੱਦਾ ਹੈ, ਇਹਨਾਂ ਸਾਰਿਆਂ ਨੂੰ ਕਿਸ ਤਰ੍ਹਾਂ ਟੈਕਲ ਕਰੋਗੇ ਔਰ ਤੇ ਆਵਾਜ਼ ਕਿਸ ਤਰ੍ਹਾਂ ਆਪਣੀ ਪਹੁੰਚਾਓਗੇ?
ਜੀ ਪਹਿਲਾਂ ਤਾਂ ਨਾ ਜੀ ਅਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਮੈਂ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ, ਮੈਂ ਚਾਹੂੰਗਾ ਕਿ ਇਸ ਦੇ ਉੱਤੇ 302 ਦਾ ਪਰਚਾ ਹੋਣਾ ਚਾਹੀਦਾ ਜਿਹੜਾ ਬੇਅਦਬੀ ਕਰਦਾ ਹੈ। ਕਿਉਂਕਿ ਗੱਲ ਇਹ ਹੈ ਜੀ, ਜਿਹੜਾ ਕਰਦਾ ਉਹਨੂੰ ਕਹਿ ਦਿੰਦੇ ਆ ਜੀ ਇਹ ਮੈਂਟਲੀ ਅਪਸੈਟ ਹੈ। ਜੇ ਮੈਂਟਲੀ ਅਪਸੈਟ ਹੈ ਤਾਂ ਮਹਾਰਾਜ ਦੀ ਬੇਅਦਬੀ ਕਰਨੀ ਹੈ, ਕੁਛ ਹੋਰ ਕਰ ਲਵੇ। ਸਮਝ ਗਏ ਨਾ ਗੱਲ?
ਜੀ।
ਹੋਰ ਬਹੁਤ ਕੁਛ ਹੈ, ਹੋਰ ਕਰ ਲਵੇ ਤੇ ਮਹਾਰਾਜ ਦੀ ਬੇਅਦਬੀ ਕਰਨੀ ਹੈ। ਇਹ ਕੋਈ ਮੈਂਟਲੀ ਅਪਸੈਟ ਨਹੀਂ ਹੁੰਦੇ, ਇਹ ਜਾਣ ਬੁੱਝ ਕੇ ਸਾਡਾ ਮਤਲਬ ਸੈਂਟੀਮੈਂਟਸ ਨੂੰ, ਸਿੱਖਾਂ ਦੇ ਸੈਂਟੀਮੈਂਟਸ ਨੂੰ ਹਰਟ ਕਰਨਾ ਚਾਹੁੰਦੇ। ਗੱਲ ਬਣਾ ਲੈਂਦੇ ਹਾਂ, ਵਾਅਦੇ ਕਰਦੇ ਹਾਂ, ਅਸੀਂ 10 ਦਿਨਾਂ ਦੇ ਵਿੱਚ ਨਿਬੇੜ ਦਾਂਗੇ, ਅਸੀਂ ਮਹੀਨੇ 'ਚ ਸਜ਼ਾ ਦਵਾ ਦਾਂਗੇ। ਜਦੋਂ ਪਾਵਰ ਦੇ ਵਿੱਚ ਆ ਜਾਂਦੇ ਹਾਂ, ਫਿਰ ਮੁੜ ਕੇ ਗੱਲ ਵੀ ਨਹੀਂ ਕਰਦੇ। ਪਤਾ ਹੀ ਨਹੀਂ ਇਹਨਾਂ ਨੂੰ ਕੀ ਹੈ ਕੀ, ਇਹ ਤਾਂ ਰੱਬ ਜਾਣਦਾ ਹੈ। ਜਦ ਕਿ ਇਹ ਇੰਨਾ ਕੁਛ ਕਹਿੰਦਾ ਸੀ ਭਗਵੰਤ ਮਾਨ, ਮੈਂ ਤਾਂ 10 ਦਿਨਾਂ 'ਚ ਹੀ ਅੰਦਰ ਕਰ ਦੂੰਗਾ, ਮੈਂ ਸਹੁੰ ਖਾਨਾ ਮੈਂ 2 ਦਿਨਾਂ 'ਚ ਹੀ ਨਸ਼ਾ ਮੁਕਾ ਦੂੰਗਾ। ਹੁਣ ਹੋਰ ਤਾਂ ਹੋਰ ਉੱਥੋਂ ਜਿਹੜਾ MLA ਹੈ ਆਪਣਾ ਕੁੰਵਰ ਵਿਜੇ ਪ੍ਰਤਾਪ ਅੰਮ੍ਰਿਤਸਰ ਦਾ, ਉਹ ਕਹਿੰਦਾ ਵੀ ਪਹਿਲਾਂ ਹੋਰਾਂ ਦਾ ਉਹ ਵਿਕਦਾ ਸੀ, ਹੁਣ ਰਾਘਵ ਚੱਢਾ ਦਾ ਚਿੱਟਾ ਵਿਕਦਾ।
ਸਿੱਧੇ ਸਿੱਧੇ ਆਪਦੀਆਂ ਸਰਕਾਰ
ਸਿੱਧਾ ਸਿੱਧਾ ਜੀ ਆਪਣੇ, ਹਾਂ, ਆਪ ਦੇ ਤੇ ਐਲੀਗੇਸ਼ਨ।
ਆਪਦੇ ਐਮਐਲਏ। ਜੀ ਜੀ।
ਐਕਚੁਅਲੀ ਨਾ ਇਹਨਾਂ ਨੇ ਕਿਸੇ ਦਾ ਭਲਾ ਨਹੀਂ ਕਰਨਾ, ਕਿਉਂਕਿ ਆਮ ਆਦਮੀ ਪਾਰਟੀ ਨੂੰ ਪਤਾ ਵੀ ਅਸੀਂ ਇੱਕ ਵਾਰੀ ਮੈਜੋਰਟੀ ਚ ਆ ਗਏ, ਅਸੀਂ ਦੁਬਾਰਾ ਨਹੀਂ ਆਉਣਾ, ਕਿਉਂਕਿ ਇਹਨਾਂ ਦੀ ਖੁਦ ਦੀ ਕ੍ਰੈਡੀਬਿਲਟੀ ਜ਼ੀਰੋ ਹੈ। ਇਹ ਸਿਰਫ ਕਾਂਗਰਸ ਇਹ ਗੱਲ ਸਮਝ ਗਏ ਆ ਵੀ ਸਾਡੇ ਜਿਹੜੀਆਂ ਵੋਟਾਂ ਪਈਆਂ ਉਹ ਸਿਰਫ ਬਾਦਲ ਤੇ ਕਾਂਗਰਸ ਦਾ ਵਿਰੋਧ ਹੈ।
ਲੋਕਾਂ ਕੋਲੇ ਰਾਹ ਨਹੀਂ ਸੀ। ਨਹੀਂ ਤਾਂ ਦੇਖੋ ਜੀ, ਮੌਜੂਦਾ ਸੀਐਮ, ਨੌ ਉਹਦੇ ਐਮਐਲਏ, ਸਭ ਤੋਂ ਖਾਸ ਮਿੱਤਰ ਸੀਐਮ ਦਾ, ਤੇ ਮੈਂ ਆਜ਼ਾਦ ਆ ਕੇ ਉਹਨੂੰ ਹਰਾਤਾ। ਇਹਦਾ ਕੀ ਦਰਸਾਉਂਦਾ? ਇਹ ਦਰਸਾਉਂਦਾ ਕਿ ਇਹਨਾਂ ਦੀ ਕੋਈ ਕ੍ਰੈਡੀਬਿਲਟੀ ਨਹੀਂ ਹੈ, ਇਹਨਾਂ ਨੂੰ ਕੋਈ ਮੋਹ ਨਹੀਂ ਹੈ ਲੋਕਾਂ ਨੂੰ ਇਹਨਾਂ ਨਾਲ। ਉਹ ਤਾਂ ਸਿਰਫ ਇੱਕ ਕਾਂਗਰਸ ਤੇ ਬਾਦਲ ਨੂੰ ਪੰਜਾਬ ਚੋਂ ਕੱਢਣ ਵਾਸਤੇ ਇਹਨਾਂ ਨੂੰ ਵੋਟਾਂ ਪਾਈਆਂ ਸੀ। ਮੈਂ ਜੀ ਆਹੀ ਕਿਹਾ ਵੀ ਮੈਂ ਜਿਹੜੀ ਤੁਹਾਨੂੰ ਗੱਲ ਕਹੀ ਹੈ ਵੀ ਇਹ ਭਰੋਸਾ ਹੈ ਲੋਕਾਂ ਨੂੰ ਵੀ ਜਿਹੜੀਆਂ ਮਹਾਰਾਜ ਦੀ ਬੇਅਦਬੀ ਦਾ, ਨਸ਼ਿਆਂ ਦਾ ਤੇ ਜਿਹੜੇ ਆ ਮੁੰਡੇ ਆ ਡਿਬਰੂਗੜ੍ਹ ਚ ਬਈ ਜਿਹੜੇ ਕੋਈ ਵੀ ਆ ਮੁੱਦੇ ਆ ਇਹਨਾਂ, ਦੇਖੋ ਗੱਲ ਪਤਾ ਕੀ ਹੈ, ਇਹ ਮੁੰਡਿਆਂ ਤੇ ਐਨਐਸਏ ਲਾ ਤਾਂ ਦਿੱਤੀ, ਪਰ ਇਹਨਾਂ ਕੋਲੇ ਕੁਝ ਬਰਾਮਦ ਤਾਂ ਨਹੀਂ ਹੋਇਆ। ਕੋਈ ਐਮੂਨੀਸ਼ਨ ਨਹੀਂ ਬਰਾਮਦ ਹੋਇਆ, ਕੋਈ ਆਰਮ ਨਹੀਂ ਬਰਾਮਦ ਹੋਇਆ, ਕੋਈ ਇਹਨਾਂ ਤੋਂ ਹੋਰ ਤਾਂ ਹੋਰ ਕੋਈ ਲਿੰਕ ਵੀ ਨਹੀਂ ਬਰਾਮਦ ਹੋਇਆ ਇਹਨਾਂ ਦਾ ਕਿਸੇ ਨਾਲ, ਠੀਕ ਹੈ ਨਾ ਜੀ? ਪਰ ਫਿਰ ਵੀ ਐਨਐਸਏ ਲਾਤੀ। ਇਹ ਕਿਉਂ? ਕਿਉਂਕਿ ਇਹ ਸਿਰਫ ਪੰਜਾਬ ਦੇ ਨਸ਼ਿਆਂ ਨੂੰ, ਮੁੰਡਿਆਂ ਨੂੰ ਨਸ਼ੇ ਛਡਾਉਂਦੇ ਆ ਤੇ ਸਿੱਧੇ ਰਾਹੀਂ ਲਾਉਂਦੇ ਆ। ਜਿਹੜਾ ਪੰਜਾਬ ਦਾ ਭਲਾ ਚਾਹੁੰਦਾ ਹੈ, ਉਹਦੇ ਨਾਲ ਉਹ ਫਿਰ ਉਹ ਸੈਂਟਰ ਦਾ ਦੁਸ਼ਮਣ। ਦੇਖੋ, ਮੈਂ ਇੰਡੀਪੈਂਡੈਂਟ ਹੈ, ਮੇਰੇ ਤੇ ਕਿਸੇ ਦਾ ਦਬਾਅ ਨਹੀਂ ਹੈ। ਠੀਕ ਹੈ ਜੀ, ਮੈਂ ਸਿਰਫ ਆਪਣੇ ਹਲਕੇ ਦੇ ਲੋਕਾਂ ਨਾਲ ਸਲਾਹ ਕਰੂੰਗਾ ਵੀ ਆਪਾਂ ਨੂੰ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ। ਜੇ ਮਨਾ ਕਰਨਗੇ ਤਾਂ ਆਪਾਂ ਕਿਸੇ ਨੂੰ ਵੀ ਵੋਟ ਨਹੀਂ ਪਾਉਂਦੇ।